ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਹੀ ਤੇ ਤੁਸੀਂ ਸਾਡੇ ਨਾਲ ਜੁੜੇ Daily Jagraon News ਦੇ ਨਾਲ। ਸੋ ਅਸੀਂ ਅੱਜ ਆਏ ਹਾਂ ਜੀ ਪੁਲਿਸ ਲਾਈਨ ਜਗਰਾਉਂ ਦੇ ਵਿੱਚ, ਜਿੱਥੇ ਕਿ SSP ਨਵਨੀਤ ਸਿੰਘ ਬੈਂਸ ਆਪਣੀ ਪ੍ਰੈਸ ਕਾਨਫਰੰਸ ਕਰ ਰਹੇ ਆ। ਪ੍ਰੈਸ ਕਾਨਫਰੰਸ ਕਰ ਰਹੇ ਆ ਇੱਕ ਕਤਲ ਦੇ ਸੰਬੰਧ ਵਿੱਚ, ਜਿਹੜਾ ਕਿ ਕੁਝ ਦਿਨ ਪਹਿਲਾਂ ਪਿੰਡ ਗਿੱਦੜਵਿੰਡੀ ਵਿੱਚ 9/7/2024 ਨੂੰ ਜਿਹੜਾ ਕਤਲ ਹੋਇਆ ਸੀਗਾ ਗਿੱਦੜਵਿੰਡੀ ਦੇ ਵਿੱਚ। ਇਹ ਕਤਲ ਦੀ ਵਜ੍ਹਾ ਬਣੀ ਆ ਰਾਤ ਨੂੰ ਸਵੇਰੇ 4 ਵਜੇ, ਸਵੇਰੇ 4 ਵਜੇ ਇੱਕ ਨੌਜਵਾਨ ਦੇ ਘਰ, ਜਿਹੜਾ ਕਿ ਅੰਗਰੇਜ਼ਪਾਲ ਸਿੰਘ ਪੁੱਤਰ ਕਾਬਲ ਸਿੰਘ ਪਿੰਡ ਗਿੱਦੜਵਿੰਡੀ ਦਾ ਦੱਸਿਆ ਜਾ ਰਿਹਾ ਸੀ, ਉਹਨਾਂ ਦੇ ਘਰ ਕੁਝ ਦੋ ਨੌਜਵਾਨ ਆਏ ਜਿਨ੍ਹਾਂ ਨੇ ਇੱਕ ਮੋਟਰਸਾਈਕਲ ਦੀ ਚੋਰੀ ਕੀਤੀ। ਮੋਟਰਸਾਈਕਲ ਚੋਰੀ ਕਰਨ ਤੋਂ ਉਪਰੰਤ ਜਦੋਂ ਉਹਦੇ ਲੜਕੇ ਅੰਗਰੇਜ਼ਪਾਲ ਸਿੰਘ, ਕਾਬਲ ਸਿੰਘ ਤੇ ਇੱਕ ਉਹਦਾ ਲੜਕਾ ਸੀਗਾ ਸੁਖਵਿੰਦਰ ਸਿੰਘ, ਇਹਨਾਂ ਨੇ ਜਦੋਂ ਪਿੱਛਾ ਕੀਤਾ ਉਸ ਨੌਜਵਾਨਾਂ ਦਾ ਜਿਹੜਾ ਉਹਨਾਂ ਦੇ ਘਰੋਂ ਮੋਟਰਸਾਈਕਲ ਚੋਰੀ ਕਰਕੇ ਲੈ ਗਏ ਸੀਗੇ, ਪਿੱਛਾ ਕਰਕੇ ਉਹ ਅੱਬੂਪੁਰਾ ਪਹੁੰਚੇ, ਉਸ ਤੋਂ ਬਾਅਦ ਉਹ ਹੰਬੜਾ ਪਹੁੰਚੇ। ਪਿੱਛਾ ਕਰਦੇ ਕਰਦੇ ਜਿਹੜੇ ਲੁਟੇਰੇ ਸੀ ਘਰੋਂ ਚੋਰੀ ਕਰਕੇ ਮੋਟਰਸਾਈਕਲ ਲੈ ਗਏ ਸੀਗੇ, ਉਹਨਾਂ ਦੇ ਉੱਤੇ ਵਾਰ ਕੀਤਾ ਗਿਆ, ਕਿਸੇ ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕੀਤਾ ਗਿਆ, ਜਿਸ ਦੀ ਕਿ ਬਾਅਦ ਚੋਂ ਮੌਤ ਹੋ ਚੁੱਕੀ ਹੈ। ਮੁਕੱਦਮਾ ਨੰਬਰ 111/24 ਦਰਜ ਸਿੱਧਵਾਂ ਬੇਟ ਹੋ ਚੁੱਕਿਆ ਵਾ। ਦੋਸ਼ੀ ਅੱਜ ਅਰੈਸਟ ਕੀਤੇ ਗਏ ਹਨ। ਪ੍ਰੈਸ ਕਾਨਫਰੰਸ SSP Navneet Singh Bains ji ਕਰ ਰਹੇ ਆ, ਜਪਜੋਤ ਸਿੰਘ ਜੀ DSP ਜਗਰਾਉਂ ਕਰ ਰਹੇ ਆ ਤੇ ਥਾਣਾ ਸਿੱਧਵਾਂ ਮੁਖੀ ਕਰ ਰਹੇ ਆ। ਦੇਖਦੇ ਆ ਉਹ ਕੀ ਕਹਿ ਰਹੇ ਆ, ਇਸ ਮੁਕੱਦਮੇ ਬਾਰੇ ਕੀ ਜਾਣਕਾਰੀ ਦੇ ਰਹੇ ਆ।
ਥਾਣਾ ਸਿੱਧਵਾਂ ਬੇਟ ਦੀ ਪੁਲਿਸ ਨੂੰ ਇਤਲਾਹ ਮਿਲੀ ਸੀਗੀ ਕਿ 9/7/2024 ਤਕਰੀਬਨ ਸਵੇਰੇ 4 ਵਜੇ ਗਿੱਦੜਵਿੰਡੀ ਪਿੰਡ ਦੇ ਵਿੱਚ ਕਾਬਲ ਸਿੰਘ ਉਹਨਾਂ ਦੇ ਘਰ ਦੇ ਅੰਦਰ ਇੱਕ ਚੋਰੀ ਦੀ ਵਾਰਦਾਤ ਨੂੰ ਦੋ ਅਣਪਛਾਤੇ ਵਿਅਕਤੀਆਂ ਨੇ ਅੰਜਾਮ ਦਿੱਤਾ ਸੀ। ਉਹਨਾਂ ਦੇ ਘਰ ਦੇ ਵਿੱਚ ਖੜਾ ਹੋਇਆ ਬੁਲੇਟ ਮੋਟਰਸਾਈਕਲ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਚੋਰੀ ਕਰ ਲਿਆ ਗਿਆ ਸੀ ਤੇ ਜਦੋਂ ਚੋਰੀ ਕਰਕੇ ਲੈ ਕੇ ਜਾ ਰਹੇ ਸਨ ਤਾਂ ਉਹਨਾਂ ਦੇ ਸੁਪੁੱਤਰ ਅੰਗਰੇਜ਼ਪਾਲ ਸਿੰਘ ਅਤੇ ਸੁਖਵਿੰਦਰ ਸਿੰਘ ਦੋਨੋਂ ਚੋਰਾਂ ਦੇ ਮਗਰ ਲੱਗ ਗਏ। ਕਾਫੀ ਦੇਰ ਤੱਕ ਦੋਹਾਂ ਨੇ ਚੋਰਾਂ ਦਾ ਪਿੱਛਾ ਕੀਤਾ ਤੇ ਪਿੰਡ ਗਿੱਦੜਵਿੰਡੀ ਦੇ ਨੇੜੇ ਦੋਹੋਂ ਗਰੁੱਪਸ ਦੇ ਵਿੱਚ ਝੜਪ ਹੋ ਗਈ। ਇਸ ਝੜਪ ਦੇ ਵਿੱਚ ਸੁਖਵਿੰਦਰ ਸਿੰਘ ਦੇ ਚੋਟ ਜਿਹੜੀ ਸੀਗੀ ਉਹ ਜ਼ਿਆਦਾ ਲੱਗ ਗਈ। ਇਹਨਾਂ ਚੋਟ ਦੇ ਕਾਰਨ ਸੁਖਵਿੰਦਰ ਸਿੰਘ ਦੀ DMC ਜਾਂਦੇ ਜਾਂਦੇ ਮੌਤ ਹੋ ਗਈ। ਇਸ ਇਨਸੀਡੈਂਟ ਨੂੰ ਮੁੱਖ ਰੱਖਦੇ ਹੋਏ ਮੁਕੱਦਮਾ ਨੰਬਰ 111 ਮਿਤੀ 9/7/2024 ਅੰਡਰ ਸੈਕਸ਼ਨ 103(1), 331(4), 305 EB 35 BNS ਦੇ ਤਹਿਤ ਥਾਣਾ ਸਿੱਧਵਾਂ ਬੀਟ ਦੇ ਵਿੱਚ ਦਰਜ ਕੀਤਾ ਗਿਆ ਤੇ ਉਹਦੀ ਜਿਹੜੀ ਤਫਤੀਸ਼ ਹੈਗੀ ਹੈ ਉਹ SHO Sidhwan beat ਨੂੰ ਦਿੱਤੀ ਗਈ। DSP ਜਗਰਾਉਂ ਅਤੇ SHO Sidhwan beat ਤੇ ਟੀਮ ਨੇ ਟੈਕਨੀਕਲ ਅਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਇਸ ਕੇਸ ਨੂੰ ਵਧੀਆ ਟਾਈਮ ਦੇ ਵਿੱਚ ਕਰੈਕ ਕੀਤਾ ਤੇ ਦੋ ਦੋਸ਼ੀਆਂ ਨੂੰ ਨੋਮੀਨੇਟ ਕਰਕੇ ਅਰੈਸਟ ਕੀਤਾ ਗਿਆ। ਇਹ ਦੋਸ਼ੀਆਂ ਦੇ ਨਾਂ ਹਨ ਦਵਿੰਦਰ ਸਿੰਘ ਉਰਫ ਕਾਕਾ ਅਤੇ ਜਸਪ੍ਰੀਤ ਸਿੰਘ ਉਰਫ ਜੈਸੀ। ਦੋਨੋਂ ਹੀ ਮੋਹੀ ਪਿੰਡ ਦੇ ਰਹਿਣ ਵਾਲੇ ਹਨ। ਇਹਨਾਂ ਪਾਸੋਂ ਚੋਰੀ ਕੀਤਾ ਹੋਇਆ ਬੁਲੇਟ ਮੋਟਰਸਾਈਕਲ ਬਰਾਮਦ ਕਰ ਲਿਆ ਗਿਆ ਹੈ।
ਜੋ ਦਵਿੰਦਰ ਸਿੰਘ ਹੈ, ਉਹਦੀ ਉਮਰ 26 ਸਾਲ ਹੈ। ਉਹਦੇ ਉੱਤੇ ਇੱਕ ਪਹਿਲੇ ਰੇਪ ਦਾ ਵੀ ਪਰਚਾ ਦਰਜ ਹੈ। ਦੋਸ਼ੀ ਜਸਪ੍ਰੀਤ ਸਿੰਘ ਦੀ ਉਮਰ 21 ਸਾਲ ਹੈ, ਇਹਦੇ ਉੱਤੇ ਕੋਈ ਪਹਿਲੇ ਪਰਚਾ ਦਰਜ ਨਹੀਂ। ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈਗੀ ਤੇ ਸਾਰੀ ਜੋ ਐਵੀਡੈਂਸ ਹੈਗਾ ਉਹ ਕਲੈਕਟ ਕੀਤਾ ਜਾ ਰਿਹਾ।
ਸਰ, ਚੋਰੀ ਕਰਨ ਦੀ ਨੀਅਤ ਨੇ ਉਧਰ ਗਏ ਸੀ ਕਿ ਵੈਸੇ ਕੋਈ ਹੋਰ ਕੰਮ ਗਏ ਸੀ ਉਧਰ ਬਸ?
ਜੇ ਇਹਨਾਂ ਦੇ ਘਰ ਦੇ ਵਿੱਚ ਤਾਂ ਚੋਰੀ ਕਰਨ ਦੀ ਨੀਅਤ ਨਾਲ ਹੀ ਗਏ ਸੀਗੇ।
ਜੀ।
ਇਹਨਾਂ ਨੇ ਜਦੋਂ ਦੇਖਿਆ ਤਾਂ ਬੁਲੇਟ ਮੋਟਰਸਾਈਕਲ ਦੇ ਵਿੱਚ ਚਾਬੀ ਲੱਗੀ ਹੋਈ ਸੀ ਤੇ ਉਸੇ ਚਾਬੀ ਦਾ ਇਸਤੇਮਾਲ ਕਰਕੇ ਮੋਟਰਸਾਈਕਲ ਭਜਾਉਣ ਲੱਗੇ ਸੀ।
ਜੀ। ਇਹਨਾਂ ਦੇ
ਕਿਸ ਚੀਜ਼ ਨਾਲ ਹਮਲਾ ਕੀਤਾ ਸਰ ਇਹਨਾਂ ਨੇ? ਆਇਆ ਕੁਛ?
ਉਹ ਅਜੇ ਪੁੱਛਗਿੱਛ ਦੇ ਵਿੱਚ।
ਇਹ ਦੋਸ਼ੀ ਕੀ ਕੰਮ ਕਰਦੇ ਆ ਜੀ?
ਦੋਸ਼ੀ ਲੇਬਰ ਦਾ ਹੀ ਕੰਮ।
ਲੇਬਰ ਦਾ ਕੰਮ।